ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ Jagjit singh Dallewal ਨੂੰ ਅੱਜ ਪੂਰੇ 34 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਏ। ਪਿਛਲੇ 6 ਦਿਨਾਂ ਤੋਂ Jagjit singh Dallewal ਨੇ ਪਾਣੀ ਦੀ ਇੱਕ ਬੂੰਦ ਵੀ ਆਪਣੇ ਮੂੰਹ ਦੇ ਵਿੱਚ ਨਹੀਂ ਪਾਈ। ਇਧਰ Jagjit singh Dallewal ਵੱਲੋਂ ਇੱਕ ਠੋਕ ਕੇ ਕਿਹਾ ਜਾ ਰਿਹਾ ਹੈ, ਚਾਹੇ ਮੇਰੀ ਜਾਨ ਚਲੀ ਜਾਵੇ, ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਵੱਲੋਂ ਕਿਸਾਨੀ ਮੰਗਾਂ ਮੰਨ ਨਹੀਂ ਲਈਆਂ ਜਾਂਦੀਆਂ, ਓਨੀ ਦੇਰ ਤੱਕ ਮੇਰਾ ਮਰਨ ਵਰਤ ਜਾਰੀ ਰਹੇਗਾ। ਜੇਕਰ ਗੱਲ ਕਰੀਏ ਸੁਪਰੀਮ ਕੋਰਟ ਦੀ, ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਨੇ ਪੰਜਾਬ ਸਰਕਾਰ ਨੂੰ ਕਿ Jagjit singh Dallewal ਨੂੰ ਜਬਰੀ ਚੁੱਕ ਕੇ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਵੇ। Jagjit singh Dallewal ਕਹਿੰਦੇ ਨੇ ਕਿ ਮੇਰੇ ਨੇੜੇ ਕੋਈ ਖੰਘ ਵੀ ਨਹੀਂ ਸਕਦਾ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਜਿਸ ਤਰ੍ਹਾਂ ਅੱਜ ਤੋਂ 2 ਦਿਨ ਪਹਿਲਾਂ ਕਿਸਾਨਾਂ ਨੇ ਬਿਆਨ ਦਿੱਤਾ ਸੀ, ਉਹਨਾਂ ਨੇ ਕਿਹਾ ਜੇਕਰ Jagjit singh Dallewal ਕੋਲ ਪ੍ਰਸ਼ਾਸਨ ਜਾਣਾ ਚਾਹੁੰਦਾ ਹੈ ਤਾਂ ਪਹਿਲਾਂ ਸਾਡੀਆਂ ਲਾਸ਼ਾਂ ਦੇ ਉੱਪਰੋਂ ਹੋ ਕੇ ਲੰਘਣਾ ਪਵੇਗਾ ਜਾਂ ਜਾਣਾ ਪਵੇਗਾ। ਲੇਕਿਨ ਇੱਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਖਨੌਰੀ ਮਰਨ ਵਰਤ ਤੇ ਬੈਠੇ ਭਾਰਤੀ ਕਿਸਾਨ ਯੂਨੀਅਨ ਦੇ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ Jagjit singh Dallewal ਨੂੰ ਪੁਲਿਸ ਚੁੱਕ ਕੇ ਹਸਪਤਾਲ ਦਾਖਲ ਕਰਾਉਣਾ ਚਾਹੁੰਦੀ ਹੈ, ਜਿਸ ਕਰਕੇ ਡੱਲੇਵਾਲ ਸਾਹਿਬ ਦੀ ਟਰਾਲੀ ਦੇ ਆਲੇ ਦੁਆਲੇ ਸਾਬਕਾ ਸੈਨਿਕਾਂ ਵੱਲੋਂ ਦਿਨ ਰਾਤ ਪਹਿਰਾ ਲਾ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਸਾਬਕਾ ਫੌਜੀ, ਰਿਟਾਇਰ ਫੌਜੀ ਦੇਖਭਾਲ ਕਰਨਗੇ ਅਤੇ ਪਹਿਰੇਦਾਰੀ ਕਰਨਗੇ ਪੰਜਾਬ ਦੇ ਕਿਸਾਨ ਆਗੂ Jagjit singh Dallewal ਦੀ। ਇਸ ਗੱਲ ਦਾ ਪ੍ਰਗਟਾਵਾ ਸਾਬਕਾ ਸੈਨਿਕ ਭਲਾਈ ਵਿੰਗ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਫਕਸਰ, ਮੀਤ ਪ੍ਰਧਾਨ ਕਿਰਪਾਲ ਸਿੰਘ ਬਾਗੀਆ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਰਕਾਰ ਅਤੇ ਪੁਲਿਸ ਇਹ ਵਹਿਮ ਪਾਲ ਰਹੀ ਹੈ ਕਿ Jagjit singh Dallewal ਨੂੰ ਮਰਨ ਵਰਤ ਤੋਂ ਚੁੱਕ ਕੇ ਹਸਪਤਾਲ ਦਾਖਲ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਸਾਬਕਾ ਫੌਜੀ ਕਹਿ ਰਹੇ ਨੇ ਕਿ ਇਹ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦਾ ਬੜਾ ਵੱਡਾ ਵਹਿਮ ਹੈ ਕਿ ਉਹ Jagjit singh Dallewal ਨੂੰ ਮਰਨ ਵਰਤ ਤੋਂ ਚੁੱਕ ਕੇ ਉਹਨੂੰ ਦਾਖਲ ਕਰਵਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ 33 ਦਿਨ ਹੋ ਚੁੱਕੇ ਨੇ, ਜਿਨ੍ਹਾਂ ਦੇ ਸਰੀਰ ਵਿੱਚ ਕੋਕੀਨ ਦੀ ਮਾਤਰਾ ਬਹੁਤ ਵੱਧ ਗਈ ਹੈ, ਪਰੰਤੂ ਉਹਨਾਂ ਦਾ ਹੌਸਲਾ ਅਜੇ ਵੀ ਪੂਰੀ ਤਰ੍ਹਾਂ ਬੁਲੰਦ ਹੈ। ਯਾਨੀ ਕਿ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਅਤੇ ਭਾਰਤੀ ਜਨਤਾ ਪਾਰਟੀ ਨੂੰ ਆਦੇਸ਼ ਕੀਤੇ ਨੇ, ਜਿਵੇਂ ਤਿਵੇਂ ਮਰਜ਼ੀ Jagjit singh Dallewal ਨੂੰ ਚੁੱਕਿਆ ਜਾਣਾ ਚਾਹੀਦਾ ਹੈ। ਲੇਕਿਨ ਇੱਧਰ ਸਾਬਕਾ ਸੈਨਿਕਾਂ ਨੇ ਜਿਹੜੀ ਟਰਾਲੀ ਦੇ ਵਿੱਚ ਹੈਗੇ ਨੇ Jagjit singh Dallewal, ਉਸ ਦੇ ਆਲੇ ਦੁਆਲੇ ਪਹਿਰੇਦਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਤੋਂ ਹੋ ਕੇ ਯਾਨੀ ਕਿ ਕੋਈ ਵੀ Jagjit singh Dallewal ਨੂੰ ਹੱਥ ਨਹੀਂ ਚਲਾ ਸਕਦਾ, ਭਾਵੇਂ ਉਹ ਸੈਂਟਰ ਪ੍ਰਸ਼ਾਸਨਿਕ ਹੋਵੇ ਤੇ ਭਾਵੇਂ ਉਹ ਹੋਵੇ ਪੰਜਾਬ ਦਾ ਪ੍ਰਸ਼ਾਸਨ। It means ਕਿ Jagjit singh Dallewal ਦੀ ਪਹਿਰੇਦਾਰੀ ਵਾਸਤੇ ਸਾਬਕਾ ਫੌਜੀ ਵੀ ਹੱਕ ਵਿੱਚ ਉਤਰ ਆਏ ਨੇ Jagjit singh Dallewal ਦੇ। ਧੰਨਵਾਦ।